ਹਾਂਜੀ ਕਿਸਾਨ ਭਰਾਵੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ PR 131 ਝੋਨੇ ਦੀ ਪਨੀਰੀ ਬੀਜਣ ਅਤੇ ਲਵਾਈ ਦਾ ਸਹੀ ਸਮਾਂ। 35 ਤੋਂ 40 ਕੁਆਂਟਲ ਝਾੜ ਲੈਣ ਲਈ ਪਨੀਰੀ ਬੀਜਣ ਦਾ ਸਹੀ ਜਿਹੜੀ ਤਰੀਕ ਆ ਤੇ ਪਿਛਲੇ ਸਾਲਾਂ ਦੇ ਤਜਰਬੇ ਦੇ ਮੁਤਾਬਕ ਗੱਲ ਤੱਥਾਂ ਦੇ ਆਧਾਰ ਤੇ ਕੀਤੀ ਜਾਊਗੀ। ਦੋਸਤੋ, ਹਰ ਇੱਕ ਵੈਰਾਈਟੀ ਦੇ ਕੁਝ ਕਾਨੂੰਨ ਆ, ਕੁਝ ਨਿਯਮ ਆ, ਸੋ ਜਾਣਕਾਰੀ ਹੋਣੀ ਚਾਹੀਦੀ ਆਪਾਂ ਨੂੰ ਉਹਨਾਂ ਨਿਯਮਾਂ ਬਾਰੇ। ਸਭ ਤੋਂ ਜ਼ਰੂਰੀ ਨਿਯਮ ਜਿਹੜਾ ਟਾਈਮ ਟੇਬਲ। ਸੋ 110 ਦਿਨ ਦੇ ਵਿੱਚ ਪੱਕਣ ਵਾਲੀ ਇਹ ਵੈਰਾਈਟੀ ਬਿਨਾਂ ਪਨੀਰੀ ਤੋਂ ਅਤੇ 30 ਦਿਨ ਦੀ ਪਨੀਰੀ, ਯਾਨੀ ਕਿ ਟੋਟਲ ਸਮਾਂ 140 ਦਿਨ ਦਾ। 110 ਤੋਂ ਲੈ ਕੇ 111 ਸੈਂਟੀਮੀਟਰ ਕੱਦ ਕਰਨ ਵਾਲੀ ਇਹ ਕਿਸਮ ਅਤੇ 31 ਕੁਆਂਟਲ ਪ੍ਰਤੀ ਏਕੜ ਝਾੜ ਦੇਣ ਵਾਲੀ ਇਹ ਕਿਸਮ। ਸੋ 31 ਕੁਆਂਟਲ ਝਾੜ ਔਸਤਨ ਝਾੜ ਇਹਦਾ ਜੋ ਆਲ ਓਵਰ ਐਵਰੇਜ ਕੱਢੀ ਜਾਂਦੀ ਆ ਅਤੇ ਪਿਛਲੇ ਸਾਲਾਂ ਦੇ ਤਜਰਬੇ ਦੇ ਮੁਤਾਬਕ ਕੁਝ ਕਿਸਾਨ ਵੀਰਾਂ ਨੇ ਇਸ ਦਾ ਝਾੜ 35 ਤੋਂ ਲੈ ਕੇ 40 ਕੁਆਂਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਇਆ। ਸੋ ਦੋਸਤੋ, ਸਮਾਂ ਨਾ ਜ਼ਿਆਦਾ ਖਰਾਬ ਕਰੀਏ, ਗੱਲ ਕਰੀਏ ਆਪਣੇ ਟੌਪਿਕ ਤੇ PR 131 ਝੋਨੇ ਦੀ ਪਨੀਰੀ ਦਾ ਸਹੀ ਸਮਾਂ ਤੇ ਝੋਨੇ ਦੀ ਲਵਾਈ ਦਾ ਸਹੀ ਸਮਾਂ। ਸੋ ਦੋਸਤੋ, ਪਿਛਲੇ ਸਾਲਾਂ ਦੇ ਤਜਰਬੇ ਦੇ ਮੁਤਾਬਕ ਜਿਨ੍ਹਾਂ ਜਿਨ੍ਹਾਂ ਕਿਸਾਨ ਭਰਾਵਾਂ ਨੇ ਅਗੇਤੀ ਪਨੀਰੀ ਬੀਜ ਕੇ ਅਗੇਤੀ ਲਵਾਈ ਕੀਤੀ ਸੀ ਇਸ ਝੋਨੇ ਦੀ, ਉਹਨਾਂ ਉਹਨਾਂ ਕਿਸਾਨ ਭਰਾਵਾਂ ਦੇ ਝਾੜ ਦੇ ਵਿੱਚ ਕਮੀ ਦੇਖਣ ਨੂੰ ਮਿਲੀ ਆ। ਸੋ ਕਾਰਨ ਕੀ ਬਣਿਆ? ਇਹ ਵੈਰਾਈਟੀ 110 ਦਿਨ ਦੇ ਵਿੱਚ ਪੱਕਣ ਵਾਲੀ ਆ। ਜੇਕਰ ਆਪਾਂ ਇਸ ਵੈਰਾਈਟੀ ਦਾ ਦੂਜੀਆਂ ਵੈਰਾਈਟੀਆਂ ਦੇ ਨਾਲ ਕੰਪੈਰੀਜ਼ਨ ਕਰਦੇ ਹਾਂ, ਯਾਨੀ ਕਿ ਲੌਂਗ ਟਾਈਮ ਵੈਰਾਈਟੀਆਂ ਜਿਵੇਂ ਕਿ ਪੂਸਾ ਵੈਰਾਈਟੀ ਹੋ ਗਈ, ਜੋ ਕਿ ਗੌਰਮੈਂਟ ਵੱਲੋਂ ਬੈਨ ਕੀਤੀ ਹੋਈ ਕਿਸਮ ਆ, ਜਾਂ PR 118 ਜਾਂ CR 212, ਸੋ ਐਵੇਂ ਦੀ ਕੋਈ ਵੀ ਲੰਮੇ ਸਮੇਂ ਵਾਲੀ ਫਸਲ ਨਾਲ ਕੰਪੈਰੀਜ਼ਨ ਕਰਾਂਗੇ ਤਾਂ ਜੇਕਰ ਉਹਦੇ ਨਾਲ ਹੀ ਆਪਾਂ ਇਸ ਵੈਰਾਈਟੀ ਦੀ ਪਨੀਰੀ ਬੀਜਾਂਗੇ ਤਾਂ ਝਾੜ ਦੇ ਵਿੱਚ ਕਮੀ ਜ਼ਰੂਰ ਆਵੇਗੀ। ਕਾਰਨ ਕੀ? ਗਰਮੀ। ਸੋ ਹਾਈ ਟੈਂਪਰੇਚਰ ਦੇ ਵਿੱਚ ਪੱਕਣ ਦੇ ਕਾਰਨ ਕੁਝ ਕੁ ਵੈਰਾਈਟੀਆਂ ਦੇ ਵਿੱਚ ਫੋਕ ਵੀ ਕਾਫੀ ਬਣੀ ਆ। ਸੋ ਇਸੇ ਤਰ੍ਹਾਂ ਇਸੇ ਵੈਰਾਈਟੀ ਦੇ ਵਿੱਚ ਵੀ ਜੇਕਰ ਗਰਮੀ ਦੇ ਵਿੱਚ ਪੱਕਦੀ ਆ ਤਾਂ ਫੋਕ ਬਣਦੀ ਆ। ਫੋਕ ਮਤਲਬ ਕਿ ਸਮਝਦੇ ਹੋਵੋਗੇ ਤੁਸੀਂ, ਖਾਲੀ ਦਾਣਾ ਰਹਿ ਜਾਣਾ ਅਤੇ ਜੋ ਦਾਣਿਆਂ ਦੇ ਵਿੱਚ ਚੌਲ ਬਣਦਾ ਹੈ, ਸੋ ਚੌਲ ਦਾ ਵਜ਼ਨ ਨਰਮ ਰਹਿ ਜਾਂਦਾ ਹੈ ਜ਼ਿਆਦਾ ਗਰਮੀ ਦੇ ਵਿੱਚ। ਸੋ ਇਸ ਕਰਕੇ ਘੱਟ ਝਾੜ ਮਿਲਣ ਦੀ ਸਮੱਸਿਆ ਪਿਛਲੇ ਸਾਲ ਕੁਝ ਕੁ ਫਾਰਮਰਾਂ ਨੂੰ ਆਈ ਸੀ, ਜਿਨ੍ਹਾਂ ਨੇ ਅਗੇਤੀ ਇਸ ਵੈਰਾਈਟੀ ਦੀ ਲਵਾਈ ਕੀਤੀ ਸੀ। ਅਤੇ ਕਿਸਾਨ ਭਰਾਵੋ, ਇਹਦਾ ਜਿਹੜਾ ਸਹੀ ਸਮਾਂ ਹੈ ਪਨੀਰੀ ਬੀਜਣ ਦਾ, ਉਹ 25 ਮਈ ਤੋਂ ਲੈ ਕੇ 26, 27, 28 ਮਈ ਤੱਕ ਤੁਸੀਂ ਇਸ ਦੀ ਪਨੀਰੀ ਬੀਜ ਸਕਦੇ ਆ। ਕਾਰਨ ਕੀ? ਇਸ ਕਿਸਮ ਦੀ ਜਿਹੜੀ ਪਨੀਰੀ ਆ ਉਹ 25 ਤੋਂ ਲੈ ਕੇ 30 ਦਿਨ ਦੇ ਵਿੱਚ ਤਿਆਰ ਹੋ ਜਾਂਦੀ ਆ। ਜੇਕਰ ਤੁਸੀਂ 25 ਤਰੀਕ ਨੂੰ, ਯਾਨੀ ਕਿ 25 ਮਈ ਨੂੰ ਪਨੀਰੀ ਬੀਜਦੇ ਹੋ, ਤਾਂ 30 ਦਿਨ ਜੇਕਰ ਵੇਖੇ ਜਾਣ ਤਾਂ 25 ਜੂਨ ਤੱਕ ਤੁਹਾਡੀ ਪ੍ਰੋਪਰ ਪਨੀਰੀ ਤਿਆਰ ਹੋ ਜਾਵੇਗੀ।
ਅਤੇ 25 ਜੂਨ ਨੂੰ ਜੇਕਰ ਤੁਸੀਂ ਇਸ ਕਿਸਮ ਦੀ ਲਵਾਈ ਕਰਦੇ ਹੋ ਤਾਂ ਬਿਲਕੁਲ ਸਹੀ ਸਮੇਂ ਦੇ ਵਿੱਚ ਜਾ ਕੇ ਇਹ ਕਿਸਮ ਪੱਕੇਗੀ, ਜੋ ਕਿ ਚੌਲਾਂ ਦੇ ਵਿੱਚ ਵਜਨ ਵੀ ਰਹੂਗਾ ਅਤੇ ਫੋਕ ਵਰਗੀ ਸਮੱਸਿਆ ਦਾ ਵੀ ਤੁਹਾਨੂੰ ਸਾਹਮਣਾ ਨਹੀਂ ਕਰਨਾ ਪਊਗਾ। ਪਿਛਲੇ ਸਾਲਾਂ ਦੇ ਤਜਰਬੇ ਦੇ ਮੁਤਾਬਕ ਜੇਕਰ ਕਿਸਾਨਾਂ ਨੇ 25 ਤਰੀਕ ਨੂੰ ਇਸ ਝੋਨੇ ਦੀ ਲਵਾਈ ਕੀਤੀ ਸੀ ਤਾਂ ਝਾੜ ਚੰਗੇ ਵੇਖਣ ਨੂੰ ਮਿਲੇ ਆ ਅਤੇ ਕੁਝ ਕੁ ਫਾਰਮਰਾਂ ਨੇ 25 ਜੂਨ ਤੋਂ ਬਾਅਦ ਵੀ ਇਸ ਝੋਨੇ ਦੀ ਲਵਾਈ ਕੀਤੀ ਸੀ, ਜਾਣੀ ਕਿ ਜੁਲਾਈ ਦੀਆਂ ਪਹਿਲੀਆਂ 1-2 ਤਰੀਕਾਂ ਵਿੱਚ ਵੀ ਕੁਝ ਕਿਸਾਨਾਂ ਨੇ ਇਸ ਦੀ ਲਵਾਈ ਕੀਤੀ। ਸੋ ਪੱਕਣ ਦੇ ਵਿੱਚ ਥੋੜ੍ਹੀ ਘਣੀ ਦਿੱਕਤ ਆ ਸਕਦੀ ਹੈ ਜੇਕਰ ਪਿਛਲੇ ਦਿਨਾਂ ਦੇ ਵਿੱਚ ਮੌਸਮ ਜ਼ਿਆਦਾ ਠੰਡਾ ਹੁੰਦਾ ਹੈ। ਸੋ ਇਹ ਕਿਸਮ 110 ਦਿਨ ਦੀ ਬਜਾਏ 115 ਦਿਨ ਤੱਕ ਜਾ ਸਕਦੀ ਆ ਜੇਕਰ ਲੇਟ ਬਿਜਾਈ ਕਰਾਂਗੇ ਤਾਂ। ਜੇਕਰ 25 ਤੋਂ ਲੈ ਕੇ 26, 27, 28 ਜੂਨ ਦੇ ਵਿੱਚ ਆਪਾਂ ਇਸ ਝੋਨੇ ਦੀ ਲਵਾਈ ਕਰਾਂਗੇ ਤਾਂ ਬਿਲਕੁਲ ਪ੍ਰੋਪਰ ਸਹੀ ਸਮੇਂ ਦੇ ਵਿੱਚ ਸਹੀ ਦਾਣੇ ਲੈ ਕੇ ਪੱਕੇਗੀ ਇਹ ਕਿਸਮ। ਸੋ ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ ਪਨੀਰੀ ਬੀਜਣ ਦਾ ਸਮਾਂ ਵੀ ਤੇ ਝੋਨਾ ਲਾਉਣ ਦਾ ਸਮਾਂ ਵੀ। ਸੋ ਦੋਸਤੋ, ਮੈਂ ਇੱਕ ਪਿਛਲੀ ਵੀਡੀਓ ਦੇ ਵਿੱਚ ਵੀ ਗੁਜ਼ਾਰਿਸ਼ ਕੀਤੀ ਸੀ ਕਿ ਇਸ ਸਾਲ ਦੇ ਵਿੱਚ, ਯਾਨੀ ਕਿ ਪੈਡੀ ਸੀਜ਼ਨ 2024 ਦੇ ਵਿੱਚ PR 131 variety ਦੀ ਭਾਰੀ ਮੰਗ ਹੋਣ ਦੇ ਕਾਰਨ ਬੀਜ ਦੇ ਵਿੱਚ ਕਮੀ ਆਈ ਹੈ ਮਾਰਕੀਟ ਦੇ ਵਿੱਚ। ਸੋ ਜੇਕਰ ਕੁਝ ਕੁ ਕਿਸਾਨ ਭਰਾ ਬੀਜ ਖਰੀਦਣ ਵੱਲੋਂ ਲੇਟ ਹੋ ਚੁੱਕੇ ਆ, ਯਾਨੀ ਕਿ ਇਹਨਾਂ ਦਿਨਾਂ ਦੇ ਵਿੱਚ ਬੀਜ ਖਰੀਦ ਰਹੇ ਆ ਜਿਹੜੇ ਦਿਨਾਂ ਦੇ ਵਿੱਚ ਪਨੀਰੀ ਬੀਜਣ ਦਾ ਸਮਾਂ ਹੈ। ਸੋ ਮੇਰੀ ਗੁਜ਼ਾਰਿਸ਼ ਆ ਉਹਨਾਂ ਕਿਸਾਨ ਭਰਾਵਾਂ ਨੂੰ ਕਿ ਜੇਕਰ ਤੁਸੀਂ ਬੀਜ ਹੁਣ ਵੀ ਖਰੀਦਣਾ ਚਾਹੁੰਦੇ ਆ ਤਾਂ ਮਾਰਕੀਟ ਦੇ ਵਿੱਚੋਂ ਪੂਰੇ ਤਸੱਲੀਦਾਰ ਦੁਕਾਨਦਾਰ ਤੋਂ ਤੇ ਪੂਰੀ ਤਸੱਲੀ ਦੇ ਨਾਲ ਬੀਜ ਖਰੀਦੋ। ਕਾਰਨ ਕਿ ਜੇਕਰ ਝਾੜ ਦੇ ਵਿੱਚ ਕਮੀ ਰਹਿੰਦੀ ਆ, ਬੀਜ ਦੀ ਸ਼ੁੱਧਤਾ ਨਹੀਂ, ਯਾਨੀ ਕਿ PR 131 variety ਦੇ ਬੀਜ ਨੂੰ ਲੈ ਕੇ ਕੋਈ ਘਪਲਾ ਹੁੰਦਾ ਏ, ਤਾਂ ਉਸ ਸਮੇਂ 'ਤੇ ਆ ਕੇ ਵੈਰਾਈਟੀ ਦੀ ਨਿੰਦਿਆ ਹੋ ਜਾਂਦੀ ਹੈ। ਜਿਵੇਂ ਕਿ 2017 ਦੇ ਵਿੱਚ PR 126 variety ਦੀ ਨਿੰਦਿਆ ਹੋਈ ਅਤੇ ਅੱਜ ਦੀ ਤਰੀਕ ਦੇ ਵਿੱਚ ਉਹੀ ਵੈਰਾਈਟੀ ਸੇਮ 90 ਤੋਂ ਲੈ ਕੇ 95 ਮਣ, 100 ਮਣ ਤੱਕ ਝਾੜ ਦੇ ਰਹੀ ਆ ਕਿਸਾਨਾਂ ਨੂੰ। ਸੋ ਇਸੇ ਤਰ੍ਹਾਂ ਬੀਜ ਨੂੰ ਸਮਝਣਾ ਜ਼ਰੂਰੀ ਆ, ਬੀਜ ਦੀ ਤਸੱਲੀ ਹੋਣਾ ਜ਼ਰੂਰੀ ਆ। ਸੋ ਮੇਰੀ ਗੁਜ਼ਾਰਿਸ਼ ਆ ਕਿ ਆਪਣਾ ਬੀਜ ਪੂਰਾ ਤਸੱਲੀ ਦੇ ਨਾਲ ਖਰੀਦੋ। ਦੋਸਤੋ, ਅੱਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਵਾਂਗੇ PR 131 variety ਦੀ ਬਾਬਤ ਕਿ ਪਿਛਲੇ ਸਾਲ ਕੁਝ ਕੁ ਕਿਸਾਨਾਂ ਨੂੰ ਘੱਟ ਝਾੜ ਮਿਲਿਆ ਇਸ ਵੈਰਾਈਟੀ ਦਾ ਅਤੇ ਕੀ ਕੀ ਗਲਤੀਆਂ ਰਹੀਆਂ, ਕੀ ਕੀ ਕਾਰਨ ਹੋਏ, ਕਿੰਨੀ ਯੂਰੀਆ ਪਾਉਣੀ ਆ ਆਪਾਂ ਇਸ ਵੈਰਾਈਟੀ ਨੂੰ, ਕਿਹੜੀਆਂ ਜ਼ਮੀਨਾਂ ਦੇ ਵਿੱਚ, ਕਿਹੜੇ ਪਾਣੀ ਦੇ ਵਿੱਚ ਇਹ ਵੈਰਾਈਟੀ ਚੰਗਾ ਝਾੜ ਦਿੰਦੀ ਆ। ਸੋ ਇੱਕ ਦੋ ਦਿਨਾਂ ਦੇ ਤੱਕ ਇਹ ਵੀ ਆਪਾਂ ਵੀਡੀਓ ਸਾਂਝੀ ਕਰਾਂਗੇ। ਸੋ ਚੈਨਲ ਦੇ ਨਾਲ ਬਣੇ ਰਹੋ। ਧੰਨਵਾਦ।